ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਹਾਡੀ ਸੇਵਾ ਦੇ ਵਿੱਚ ਇੱਕ ਅਰਜ਼ ਕਰਨ ਲੱਗਿਆ ਹਾਂ। ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਦੂਸਰੀ ਬੇਨਤੀ ਇਹ ਹੈ ਕਿ ਆਪਣੇ ਚੈਨਲ ਨੂੰ ਜੇ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਅਤੀ ਧੰਨਵਾਦੀ ਹੋਵਾਂਗੇ। ਗੱਲ ਕਰਨ ਲੱਗੇ ਹਾਂ, ਬਹੁਤੀਆਂ ਗੱਲਾਂ ਅਸੀਂ ਵਿਆਹ ਸ਼ਾਦੀਆਂ ਵਿੱਚ ਸ਼ਗਨ ਸਾਰਥ ਸਮਝ ਕੇ ਪੱਲੇ ਬੰਨ੍ਹ ਰੱਖੀਆਂ ਤੇ ਇਹ ਸਾਡੀ ਪਰੰਪਰਾ, ਸਾਡੇ ਰਾਹ ਰਵੀਰੇ, ਸਾਡੀਆਂ ਰਹੁ ਰੀਤੀਆਂ ਸਦੀਆਂ ਤੋਂ ਚੱਲ ਰਹੀਆਂ ਤੇ ਅੱਜ ਸਮਾਂ ਬਦਲ ਗਿਆ ਹੈ। ਜੇ ਕੋਈ ਆਖੇ ਵੀ ਵੀ ਇਹਦਾ ਕਰਨ ਦਾ ਕੀ ਫਾਇਦਾ ਹੈ, ਤਾਂ ਸਾਡੀਆਂ ਬੀਬੀਆਂ, ਔਰਤਾਂ, ਮਾਵਾਂ, ਭੈਣਾਂ ਕਦੇ ਕਿਸੇ ਦੀ ਗੱਲ ਮੰਨਦੀਆਂ ਨਹੀਂ। ਕਹਿਣਗੀਆਂ, "ਲੈ, ਸਾਡੇ ਵੱਡ ਵਡੇਰੇ ਐਂ ਕਰਦੇ ਰਹੇ, ਤੂੰ ਬਾਹਲਾ ਸਿਆਣਾ ਆ ਗਿਆ।" ਗੱਲ ਕਰਨ ਲੱਗਿਆ ਹਾਂ, ਸਾਡੇ ਵਿਆਹ ਸ਼ਾਦੀਆਂ ਵਿੱਚ ਇੱਕ ਸ਼ਗਨ ਸਾਰਥ ਮੰਨਿਆ ਜਾਂਦਾ ਹੈ ਚੱਕੀ ਗਲਾ। ਤੇ ਚੱਕੀ ਗਲੇ ਦੀ ਗੱਲ ਕਰਦੇ ਹਾਂ ਬਈ ਪੁਰਾਣੇ ਸਮੇਂ ਦੇ ਵਿੱਚ ਇਹ ਚੱਕੀਆਂ ਘਰ ਘਰ ਆਪਣੀਆਂ ਆਪਣੀਆਂ ਹੁੰਦੀਆਂ ਸੀ। ਹਰ ਘਰ ਦੀ ਔਰਤ ਆਪਣੇ ਘਰ ਦੇ ਖਰਚੇ ਜੋਗਰਾ ਆਟਾ ਆਪ ਹੀ ਪੀਸਿਆ ਕਰਦੀ ਸੀ। ਤੇ ਜਦੋਂ ਕਿਸੇ ਦੇ ਵਿਆਹ ਸ਼ਾਦੀ ਹੋਣਾ, ਉਹ ਘਰ ਦੀ ਮਾਲਕਣ ਨੇ ਆਪਣੀਆਂ ਆਂਢ ਗੁਆਂਢ ਦੀਆਂ ਦਰਾਣੀਆਂ ਜਠਾਣੀਆਂ ਨੂੰ ਇਕੱਠੀਆਂ ਕਰ ਲੈਣਾ ਤੇ ਉਹ ਫਿਰ ਆਪਣੀ ਆਪਣੀ ਚੱਕੀ ਚੱਕ ਕੇ ਉਹਦੇ ਘਰ ਆ ਕੇ ਬੈਠ ਜਾਂਦੀਆਂ ਸੀ। ਕਣਕ ਦੀਆਂ ਬੱਕਲੀਆਂ ਉਬਾਲ ਕੇ ਰੱਖ ਲੈਣੀਆਂ ਤੇ ਪਹਿਲਾਂ ਸਭ ਨੂੰ ਵੰਡ ਦੇਣੀਆਂ ਉਹ ਬੱਕਲੀਆਂ, ਫਿਰ ਉਹਨਾਂ ਨੇ ਆਪਣੇ ਕੋਲੇ ਰੱਖ ਕੇ ਬੈਠ ਜਾਣਾ, ਨਾਲੇ ਬੱਕਲੀਆਂ ਚੱਬੀ ਜਾਣੀਆਂ, ਨਾਲੇ ਗੀਤ ਗਾਈ ਜਾਣੇ ਤੇ ਨਾਲੇ ਘਰ ਦਾ ਖਰਚੇ ਜੋਗਰਾ ਆਟਾ ਪੀਸਿਆ ਜਾਂਦਾ ਸੀ। ਫਿਰ ਉਹਨਾਂ ਨੇ ਇਹ ਕੀ ਕਰਨਾ ਵੀ ਕੋਈ ਗੀਤ ਸ਼ੁਰੂ ਕਰਕੇ ਤੇ ਇੱਕ ਇੱਕ ਮੁੱਠ ਸੱਤ ਜਣੀਆਂ ਨੇ ਚੱਕੀ 'ਚ ਪਾ ਕੇ ਚਲਾਉਣੀ ਤੇ ਉਸ ਨੂੰ ਕਹਿਣਾ ਵੀ ਇਹ ਚੱਕੀ ਗਲਾ ਹੈ। ਇਹ ਚੱਕੀ ਗਲਾ ਸਾਡਾ ਚੱਲਦਾ ਚੱਲਦਾ ਬਹੁਤ ਪੁਰਾਣਾ ਹੋ ਗਿਆ। ਫਿਰ ਮੋਟਰਾਂ 'ਤੇ ਚੱਕੀਆਂ ਚੱਲਣ ਲੱਗ ਪਈਆਂ, ਇੰਜਣਾਂ 'ਤੇ ਚੱਲਣ ਲੱਗ ਪਈਆਂ। ਹੁਣ ਅੱਜ ਵੀ ਹਰ ਪਿੰਡ ਵਿੱਚ ਚਾਰ ਚਾਰ, ਪੰਜ ਪੰਜ ਚੱਕੀਆਂ ਮੋਟਰਾਂ 'ਤੇ ਚੱਲਦੀਆਂ। ਇਸ ਤੋਂ ਬਾਅਦ ਟਰੈਕਟਰਾਂ 'ਤੇ ਚੱਲਣ ਲੱਗ ਪਈਆਂ ਸੀ।
ਤੇ ਟਰੈਕਟਰ ਵਾਲੇ ਨੇ ਕੀ ਕਰਨਾ ਵੀ ਟਰੈਕਟਰ ਲਿਜਾ ਕੇ ਵਿਆਹ ਵਾਲੇ ਘਰੇ ਠੱਲ੍ਹ ਦੇਣਾ ਜਾਂ ਗਲੀ ਵਿੱਚ ਠੱਲ੍ਹ ਲੈਣਾ ਜੇ ਘਰੇ ਜਗ੍ਹਾ ਥੋੜ੍ਹੀ ਹੁੰਦੀ ਤਾਂ, ਅਤੇ ਸਾਰੇ ਘਰ ਦਾ ਆਟਾ ਉਸ 'ਤੇ ਪੀਸਿਆ ਜਾਂਦਾ ਸੀ। ਪਰ ਬੀਬੀਆਂ ਨੇ ਫਿਰ ਵੀ ਉਹ ਇੱਕ ਪੜੂਆ ਕਿਸੇ ਘਰੋਂ ਮੰਗਣਾ, ਇੱਕ ਕਿਸੇ ਘਰੋਂ ਮੰਗਣਾ। ਇੱਕ ਪੜੂਏ ਵਿੱਚ ਕਿੱਲੀ ਪੈਂਦੀ ਆ, ਮਾਨਵੀ ਲੱਕੜ ਦੀ ਬਣਾ ਕੇ ਪਾਈ ਜਾਂਦੀ ਸੀ। ਲੱਕੜ ਦੀ ਮਾਨਵੀ ਉੱਥੋਂ ਕਿਸੇ ਮੁੰਡੇ ਨੇ ਘੜਕੇ ਵਿੱਚ ਠੋਕ ਦੇਣੀ ਅਤੇ ਉੱਥੋਂ ਕੋਈ ਡੰਡਾ ਘੜ ਕੇ ਉਹਨੂੰ ਇੱਕ ਪੜੂਏ ਵਿੱਚ ਪਾ ਦੇਣਾ ਅਤੇ ਕਹਿਣਾ, "ਲਓ ਜੀ, ਚੱਕੀ ਤਿਆਰ ਹੋ ਗਈ।" ਅਤੇ ਫਿਰ ਬੀਬੀਆਂ ਉਹਦੇ 'ਚ ਸੱਤ ਮੁੱਠਾਂ ਪਾ ਕੇ ਉਹ ਚੱਕੀ ਗੇੜ ਲੈਂਦੀਆਂ ਅਤੇ ਕਹਿੰਦੀਆਂ ਵੀ ਲੈ ਚੱਕੀ ਗਲਾ ਪੈ ਗਿਆ, ਅਤੇ ਫਿਰ ਘਰਦਿਆਂ ਨੂੰ ਕਹਿਣਾ ਵੀ ਇੱਥੋਂ ਹਿਲਾਉਣੀ ਨਹੀਂ ਸਵਾ ਮਹੀਨਾ। ਮੈਂ ਸੋਚਦਾ ਵੀ ਕਿਉਂ ਨਹੀਂ ਇਹ ਚੀਜ਼ਾਂ ਅਸੀਂ ਛੱਡ ਸਕੇ। ਅੱਜ ਕੋਈ ਚੱਕੀਆਂ ਦੀ ਗੱਲ ਨਹੀਂ ਗੀ, ਬਾਤ ਨਹੀਂ, ਕੋਈ ਚੱਕੀਆਂ ਦੀ ਲੋੜ ਨਹੀਂ, ਓਨੇ ਆਟੇ ਦੀ ਕੋਈ ਜ਼ਰੂਰਤ ਨਹੀਂ ਘਰ ਵਿੱਚ ਵੀ ਜਿੰਨਾ ਇਹ ਸੱਤ ਮੁੱਠਾਂ ਪਾ ਕੇ ਪੀਸ ਦਿੰਦੀਆਂ ਸੀ। ਫਿਰ ਵੀ ਅਸੀਂ ਉਸ ਨੂੰ ਸ਼ਗਨ ਸਾਰਥ ਸਮਝਦੇ ਹਾਂ। ਜੇ ਗੱਲ ਕਰੀਏ ਤਾਂ ਬੀਬੀਆਂ ਕਹਿਣਗੀਆਂ, "ਨਹੀਂ ਨਹੀਂ, ਇਹਨਾਂ ਤੋਂ ਬਿਨਾਂ ਫਿਰ ਵਿਆਹ ਸ਼ਾਦੀ ਕਾਹਦਾ ਜੇ ਸ਼ਗਨ ਸਾਰਥ ਨਹੀਂ ਕੀਤੇ ਤਾਂ।" ਇੱਕ ਗੱਲ ਚੇਤੇ ਆ ਗਈ ਮੈਨੂੰ ਵੀ ਪੁਰਾਣੇ ਸਮੇਂ ਦੇ ਵਿੱਚ ਹਰ ਘਰ ਦੇ ਵਿੱਚ ਛੇ ਛੇ, ਸੱਤ ਸੱਤ ਬੱਚੇ ਹੁੰਦੇ ਸੀ ਅਤੇ ਜਦੋਂ ਉਸ ਪਰਿਵਾਰ ਨੇ ਸਾਰਿਆਂ ਤੋਂ ਛੋਟੇ ਬੱਚੇ ਦੀ ਸ਼ਾਦੀ ਕਰਨੀ ਅਤੇ ਵੱਡੇ ਬੱਚੇ ਦੇ ਉਦੋਂ ਤੱਕ ਬੱਚੇ ਵਿਆਹੁਣ ਵਾਲੇ ਹੋ ਜਾਂਦੇ ਸੀ। ਇਸੇ ਤਰ੍ਹਾਂ ਘਰ ਦੇ ਵਿੱਚ ਜਦੋਂ ਚੱਕੀ ਗਲਾ ਪਾਉਣ ਲੱਗੀਆਂ ਅਤੇ ਜਿਹੜੀ ਘਰ ਦੀ ਮਾਲਕਣ ਸੀ, ਬਜ਼ੁਰਗ ਮਾਤਾ ਜੀ ਦੇ ਮੁੰਡੇ ਦੀ ਸ਼ਾਦੀ ਸੀ, ਉਹ ਕਹਿੰਦੀ ਵੀ ਖੜੋ ਜਾਓ, ਠਹਿਰ ਜਾਓ, ਮੈਂ ਬਿੱਲੀ ਦੇ ਬੱਚੇ ਤਾੜ ਦਿਆਂ, ਫਿਰ ਆਪਾਂ ਸ਼ਗਨ ਕਰਦੀਆਂ। ਉਹਨੇ ਬਿੱਲੀ ਦੇ ਬੱਚੇ ਟੋਕਰੇ ਥੱਲੇ ਦੇ ਤੇ। ਹੁਣ ਵੱਡੀ ਨੂੰਹ ਵੇਖ ਰਹੀ ਸੀ ਵੀ ਛਿੰਦੇ ਦੇ ਵਿਆਹ 'ਚ ਮਾਤਾ ਨੇ ਟੋਕਰੇ ਥੱਲੇ ਬਿੱਲੀ ਦੇ ਬੱਚੇ ਤਾੜ ਕੇ ਫਿਰ ਸ਼ਗਨ ਕੀਤੇ ਸੀ। ਜਦੋਂ ਅਗਲੇ ਸਾਲ ਨੂੰ ਆਪਦੇ ਮੁੰਡੇ ਦਾ ਵਿਆਹ ਰੱਖਿਆ ਉਹਨੇ, ਉਸ ਵੱਡੀ ਮਾਤਾ ਦੇ ਪੋਤਰੇ ਦਾ, ਅਤੇ ਉਹਦੀ ਵੱਡੀ ਨੂੰਹ ਕਹਿੰਦੀ ਆਪਦੇ ਘਰ ਵਾਲੇ ਨੂੰ ਵੀ ਪਹਿਲਾਂ ਬਿੱਲੀ ਦੇ ਬੱਚੇ ਲਿਆ। ਕਹਿੰਦਾ, "ਕੀ ਕਰਨੇ ਆ?" ਕਹਿੰਦੀ, "ਪਤਾ ਨਹੀਂ, ਛਿੰਦੇ ਦੇ ਵਿਆਹ ਵੇਲੇ ਬੇਬੇ ਨੇ ਬਿੱਲੀ ਦੇ ਬੱਚੇ ਤਾੜ ਕੇ ਟੋਕਰੇ ਥੱਲੇ ਫਿਰ ਸ਼ਗਨ ਕੀਤੇ ਸੀ।" ਉਹ ਕਹਿੰਦਾ, "ਬੇਬੇ ਨੂੰ ਪੁੱਛਦੇ ਹਾਂ।" ਬੇਬੇ ਨੂੰ ਪੁੱਛਿਆ ਜਾ ਕੇ, "ਬੇਬੇ, ਬਿੱਲੀ ਦੇ ਬੱਚੇ ਕਾਹਦੇ ਵਾਸਤੇ ਤਾੜੇ ਸੀ?" ਉਹ ਕਹਿੰਦੀ, "ਪੁੱਤ, ਕੀ ਗੱਲ ਹੈ?" ਕਹਿੰਦਾ, "ਤੇਰੀ ਨੂੰਹ ਵੇਹਰੀ ਬੈਠੀ ਹੈ, ਕਹਿੰਦੀ ਵੀ ਹੁਣ ਅਸੀਂ ਸ਼ਗਨ ਤਾਂ ਕਰਾਂਗੇ, ਪਹਿਲਾਂ ਬਿੱਲੀ ਦੇ ਬੱਚੇ ਲਿਆ ਅਤੇ ਬਿੱਲੀ ਦੇ ਬੱਚੇ ਟੋਕਰੇ ਥੱਲੇ ਤਾੜ ਕੇ ਫਿਰ ਸ਼ਗਨ ਕਰਨੇ ਆ।" ਅਤੇ ਉਹ ਮਾਤਾ ਕਹਿੰਦੀ ਵੀ ਇਹ ਕਿਹਨੇ ਦੱਸਿਆ? ਉਹ ਨੂੰਹ ਕਹਿੰਦੀ, "ਪਿਛਲੇ ਸਾਲ ਵੇਖਿਆ ਤੁਸੀਂ ਛਿੰਦੇ ਦਾ ਵਿਆਹ ਕੀਤਾ ਅਤੇ ਤੁਸੀਂ ਉਦੋਂ ਪਹਿਲਾਂ ਬਿੱਲੀ ਦੇ ਬੱਚੇ ਤਾੜੇ ਸੀਗੇ ਟੋਕਰੇ ਥੱਲੇ, ਫਿਰ ਸ਼ਗਨ ਕੀਤੇ ਸੀ।" ਉਹ ਮਾਤਾ ਨੇ ਸਮਝਾਇਆ, "ਕੁੜੇ, ਆਪਣੇ ਘਰੇ ਬਿੱਲੀ ਸੂਈ ਸੀ ਅਤੇ ਬਿੱਲੀ ਦੇ ਬੱਚੇ ਫਿਰਦੇ ਸੀ ਉੱਥੇ, ਮੈਂ ਕਿਹਾ ਅਸੀਂ ਉੱਧਰ ਲਾਲਚ ਲੱਗ ਜਾਣਾ ਅਤੇ ਇਹ ਕੋਈ ਕੰਮ ਖਰਾਬ ਕਰਨਗੇ, ਹੋਰ ਨਾ ਕੁਛ ਮਿਲੇ ਤਾਂ ਕੱਪੜੇ ਹੀ ਘੜੀਸਣਗੇ ਫੜ ਕੇ ਚੌੜ ਕਰਦੇ। ਅਤੇ ਇਸ ਕਰਕੇ ਮੈਂ ਬਿੱਲੀ ਦੇ ਬੱਚੇ ਤਾੜ ਦਿੱਤੇ ਅਤੇ ਫਿਰ ਆਪਾਂ ਉਹ ਕੰਮ ਕੀਤਾ। ਅਤੇ ਤੂੰ ਬਿੱਲੀ ਦੇ ਬੱਚੇ ਕੀ ਕਰਨੇ ਆ? ਇਸ ਤਰ੍ਹਾਂ ਗੁਰਮੁਖੋ ਕਈ ਗੱਲਾਂ ਤਾਂ ਆਪਾਂ ਐਂ ਪੱਲੇ ਬੰਨ੍ਹੀ ਬੈਠੇ ਹਾਂ ਵੀ ਜਿਵੇਂ ਇਹ ਤੋਂ ਬਿਨਾਂ ਸਾਡਾ ਵਿਆਹ ਹੁੰਦਾ ਹੀ ਨਹੀਂ। ਅਤੇ ਇਹਨਾਂ ਚੀਜ਼ਾਂ ਵਿੱਚ ਕੁਛ ਨਹੀਂ ਪਿਆ, ਛੱਡੋ ਇਹਨਾਂ ਚੀਜ਼ਾਂ ਨੂੰ, ਨਵੇਂ ਜ਼ਮਾਨੇ ਵਿੱਚ ਆ ਜਾਓ, ਨਵੇਂ ਜ਼ਮਾਨੇ ਦੇ ਕੰਮ ਕਰਿਆ ਕਰੋ।